ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਅਤੇ ਕਹਾਣੀ ਸੁਣਨ ਤੋਂ ਬਾਅਦ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਆ ਕਰੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਆ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਹੀਂ ਭੁੱਲਣਾ। ਆਪਾਂ ਡੇਲੀ ਗਿਆਰਾਂ ਵਜੇ ਕਹਾਣੀ ਆਪਣੀ ਅਪਲੋਡ ਕਰਦੇ ਆਂ। ਜੇਕਰ ਤੁਹਾਡੇ ਕੋਲੇ ਨੋਟੀਫਿਕੇਸ਼ਨ ਨਹੀਂ ਵੀ ਆਉਂਦਾ ਤਾਂ ਵੀ ਤੁਸੀਂ ਗਿਆਰਾਂ ਵਜੇ ਆਪਣੀ ਕਹਾਣੀ ਸੁਣ ਸਕਦੇ ਹੋ। ਆਪਣੀ ਅੱਜ ਦੀ ਕਹਾਣੀ ਬਿਲਕੁਲ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਜਿਵੇਂ ਪਹਿਲਾਂ ਜ਼ਮਾਨਾ ਹੁੰਦਾ ਸੀ, ਅੱਜ ਤੋਂ ਵੀਹ ਪੰਜਾਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ, ਜਾਂ ਉੱਨੀ ਸੌ ਛਿਆਸੀ ਸਤਾਸੀ ਦਾ ਦੌਰ ਸੀ, ਨੱਬੇ ਤੱਕ ਦਾ ਦੌਰ ਸੀ, ਉਸ ਟਾਈਮ ਦੇ ਜਿਹੜੇ ਲੋਕ ਸੀ ਨਾ, ਉਹ ਭੋਲੇ ਭਾਲੇ ਸੀ ਤੇ ਉਹ ਆਪਣੇ ਪਰਿਵਾਰਕ ਰਿਸ਼ਤਿਆਂ ਵਿੱਚ ਕਦੇ ਵੀ ਵੈਰ ਵਿਰੋਧ ਨਹੀਂ ਰੱਖਦੇ ਸੀ। ਜਿਵੇਂ ਜਿਵੇਂ ਜ਼ਮਾਨੇ ਨੇ ਤਰੱਕੀ ਕੀਤੀ ਆ, ਪਰਿਵਾਰਕ ਰਿਸ਼ਤਿਆਂ ਦੇ ਵਿੱਚ ਦੂਰੀਆਂ ਵੱਧ ਗਈਆਂ, ਵਿਤਕਰੇ ਵੱਧ ਗਏ, ਫਰਕ ਸਾਰੇ ਪਾਸਿਓਂ ਪਿਆ। ਕਿਸੇ ਦੀ ਔਲਾਦ ਵੱਲੋਂ ਫਰਕ ਆ, ਕਿਸੇ ਦੇ ਮਾਪਿਆਂ ਵੱਲੋਂ ਫਰਕ ਹੈ, ਕੋਈ ਵੀ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੁੰਦਾ। ਆਪਣੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਆ, ਕੋਈ ਵੀ ਗੱਲ ਹੋ ਜੇ ਕਿ ਭਾਈ ਕਲਯੁਗ ਆ, ਕਲਯੁਗ ਦੇ ਵਿੱਚ ਤਾਂ ਕੁਝ ਵੀ ਹੋ ਸਕਦਾ। ਤੇ ਇਸੇ ਤਰ੍ਹਾਂ ਹੀ ਜਿਹੜੀ ਆਪਣੀ ਅੱਜ ਦੀ ਕਹਾਣੀ ਆ, ਬਿਲਕੁਲ ਅੱਖੀਂ ਦੇਖੀ, ਬਿਲਕੁਲ ਸੱਚੀ ਘਟਨਾ। ਜਦੋਂ ਆਪਾਂ ਇਹੋ ਜਿਹੀਆਂ ਘਟਨਾਵਾਂ ਸੁਣਦੇ ਆ ਜਾਂ ਵੇਖਦੇ ਆ ਤਾਂ ਰੂਹ ਕੰਬ ਜਾਂਦੀ ਆ। ਇੱਕ ਦਿਨ ਸਵੇਰੇ ਸਵੇਰੇ WhatsApp ਗਰੁੱਪਾਂ ਦੇ ਵਿੱਚ ਫੋਟੋ ਘੁੰਮ ਰਹੀ ਸੀ। ਇੱਕ ਅਧਖੜ ਉਮਰ ਦਾ ਬੰਦਾ ਜਿਹਦਾ ਨਾਮ ਅੰਗਰੇਜ਼ ਸਿੰਘ ਸੀ, ਉਹਦੀ ਫੋਟੋ ਤੇ ਨਾਲ ਇੱਕ ਮੈਸੇਜ ਲਿਖਿਆ ਹੋਇਆ ਸੀ ਕਿ ਇਹ ਪਿਛਲੇ ਦੋ ਦਿਨਾਂ ਤੋਂ ਘਰੋਂ ਚਲੇ ਗਏ ਨੇ, ਜੇ ਕਿਸੇ ਨੇ ਵੇਖੇ ਨੇ ਤਾਂ ਕਿਰਪਾ ਕਰਕੇ ਇਸ ਨੰਬਰ ਤੇ ਜਾਣਕਾਰੀ ਦੇਣ ਦੀ ਕਿਰਪਾਲਤਾ ਕਰਨੀ। ਗੁੰਮਸ਼ੁਦਾ ਦਾ ਜਿਹੜਾ ਮੈਸੇਜ ਸੀ ਉਹ ਨਾਲ ਫੋਨ ਨੰਬਰ ਦਿੱਤਾ ਹੋਇਆ ਸੀ। ਸਾਰੇ ਪਿੰਡ ਦੇ ਵਿੱਚ, ਆਸੇ-ਪਾਸੇ ਦੇ ਪਿੰਡਾਂ ਵਿੱਚ ਜਿੱਥੇ-ਜਿੱਥੇ ਵੀ ਉਹ ਫੋਟੋ ਗਈ, ਸਾਰੇ ਜਿਹੜੇ ਕੋਈ ਜਾਣਦੇ ਸੀ ਉਹਨਾਂ ਨੇ ਵੀ ਵੇਖੀ, ਜਿਹੜੇ ਨਹੀਂ ਜਾਣਦੇ ਸੀ ਉਹਨਾਂ ਨੇ ਅੱਗੇ ਭੇਜੀ। ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹਦਾ ਜਿੱਥੇ ਇਹਦੇ ਨੁਕਸਾਨ ਨੇ ਉੱਥੇ ਫਾਇਦੇ ਵੀ ਬਹੁਤ ਆ। ਮਿੰਟੋ ਮਿੰਟੀ ਫੋਟੋ ਸਾਰੇ ਪੰਜਾਬ ਦੇ ਵਿੱਚ ਘੁੰਮ ਗਈ। ਸਭ ਨੇ ਇੱਧਰ ਉੱਧਰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਪਿੰਡ ਦੇ ਵਿੱਚ ਵੀ ਜਿਹੜੇ ਪਿੰਡ ਦਾ ਉਹ ਬੰਦਾ ਸੀ, ਹਲਚਲ ਹੋਈ ਕਿ ਵੈਸੇ ਤਾਂ ਇਹ ਜਾਣ ਵਾਲਾ ਬੰਦਾ ਤਾਂ ਹੈ ਨਹੀਂ ਸੀ, ਵੀ ਨਾ ਹੀ ਕੋਈ ਐਡਾ ਅਮੀਰ ਸੀ ਵੀ ਕੋਈ ਉਹਨੂੰ ਕਿਡਨੈਪ ਕਿਸੇ ਨੇ ਕਰ ਲਿਆ ਹੋਣਾ, ਵੀ ਨਾ ਹੀ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਸੀ ਵੀ ਉਹਨੂੰ ਕਿਸੇ ਨੇ ਗਾਇਬ ਕਰਤਾ। ਫਿਰ ਵੀ ਇਹ ਹੋ ਗਿਆ ਵੀ ਚਲੋ ਸ਼ਰਾਬ ਵਗੈਰਾ ਪੀਂਦਾ ਸੀ ਉਹ। ਵੈਸੇ ਤਾਂ ਕਦੇ ਨਹੀਂ ਸੀ ਹੋਇਆ ਵੀ ਉਹ ਸ਼ਰਾਬ ਪੀ ਕੇ ਗਲੀਆਂ 'ਚ ਡਿੱਗਦਾ ਸੀ ਜਾਂ ਨਹੀਂ। ਸ਼ਾਮ ਨੂੰ ਉਹਦਾ ਰੁਟੀਨ ਸੀ ਵੀ ਉਹਨੇ ਦੋ ਤਿੰਨ ਪੈਗ ਲਾਉਣੇ ਸੀ ਆਪਦੇ ਤੇ ਪੈਗ ਲਾ ਕੇ ਉਹਨੇ ਰੋਟੀ ਖਾ ਲੈਣੀ ਸੀ, ਪਰ ਉਹ ਤੰਗ ਤੁੰਗ ਨਹੀਂ ਸੀ ਕਰਦਾ ਏ। ਵੀ ਇਸ ਮੁਤਾਬਕ ਦੇਖਿਆ ਜਾਵੇ ਤਾਂ ਲੋਕ ਕਹਿੰਦੇ ਸੀ ਵੀ ਐਂ ਤਾਂ ਜਾਣ ਵਾਲਾ ਹੈ ਨਹੀਂ। ਚਲੋ ਫਿਰ ਵੀ ਹਨਾ ਲੋਕ ਆਉਂਦੇ ਘਰੇ, ਪਤਾ ਕਰਦੇ ਵੀ ਕਿੱਧਰ ਗਿਆ ਕਿੱਧਰ ਗਿਆ। ਪਰ ਜਿਹੜੇ ਆਸੇ-ਪਾਸੇ ਦੇ ਲੋਕ ਸੀ ਉਸ ਘਰ ਤੋਂ, ਉਹਨਾਂ ਨੂੰ ਸ਼ਾਇਦ ਥੋੜ੍ਹੀ ਬਹੁਤੀ ਵਿੜਕ ਸੀ। ਬਸ ਇੱਕ ਗੱਲ ਸੁਣਦੇ ਸੀ ਪਿੰਡ ਦੇ ਵਿੱਚ ਦੋ ਚਾਰ ਬੰਦੇ ਇਹੋ ਜਿਹੇ ਸੀ, ਜਦੋਂ ਕਹਿੰਦੇ ਵੀ ਉਹ ਫਲਾਨਾ ਬੰਦਾ ਆਪਣੇ ਪਿੰਡੋਂ ਜਿਹੜਾ ਗੁੰਮ ਹੋਇਆ ਉਹ ਮਿਲ ਗਿਆ, ਉਹ ਕਹਿੰਦੇ ਸੀ ਮਿਲਿਆ ਤਾਂ ਹੈ ਨਹੀਂ, ਜਦੋਂ ਮਿਲਿਆ ਵੈਸੇ ਘਰੋਂ ਹੀ ਮਿਲੂਗਾ। ਹੁਣ ਇਸ ਗੱਲ ਦਾ ਕਿਸੇ ਨੂੰ ਤਾਂ ਕੋਈ ਹਿੰਟ ਮਿਲ ਜਾਂਦਾ ਸੀ, ਕਿਸੇ ਨੂੰ ਨਹੀਂ ਮਿਲਦਾ ਸੀ। ਇਸੇ ਤਰ੍ਹਾਂ ਸਾਰੇ ਮਤਲਬ ਆਸੇ-ਪਾਸੇ ਉਹਨੂੰ ਕਿਤੇ ਲੱਭ ਲਿਆ, ਜਿੱਥੇ ਵੀ ਪੋਸੀਬਲ ਸੀ ਲੱਭਿਆ ਗਿਆ। ਉਸ ਤੋਂ ਬਾਅਦ ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਾਈ ਜਾਂਦੀ ਆ। ਪੁਲਿਸ ਆ ਜਿਹੜੀ ਉਹ ਪੁੱਛਗਿੱਛ ਕਰਦੀ ਆ, ਆਂਢ ਗੁਆਂਢ 'ਚ ਵੀ ਕਰਦੀ ਆ, ਘਰਦਿਆਂ ਤੋਂ ਕਰਦੀ ਆ, ਪਿੰਡ ਦੇ ਵਿੱਚ ਗੇੜੇ ਦਿੰਦੀ ਆ। ਤੇ ਜਿਹੜੀ ਪੁਲਿਸ ਹੁੰਦੀ ਆ ਉਹ ਹਰ ਇੱਕ ਤੇ ਸ਼ੱਕ ਕਰਕੇ ਚੱਲਦੀ ਆ ਤੇ ਉਹ ਇਸ ਚੀਜ਼ ਨੂੰ ਲੈ ਕੇ ਚੱਲਦੀ ਆ, ਕਿਉਂਕਿ ਉਹ ਰੋਜ਼ ਇਹੋ ਜਿਹੇ ਕੇਸ ਆ ਜਿਹੜੇ ਇਨਵੈਸਟੀਗੇਟ ਕਰਦੇ ਆ। ਹੌਲੀ ਹੌਲੀ ਚਲੋ ਖੋਜ ਪੜਤਾਲ ਹੋਣ ਲੱਗੀ। ਹੁਣ ਘਰ ਦਾ ਜਿਹੜਾ ਉਹਦਾ ਬੇਟਾ ਸੀ, ਉਹਨੇ ਰਿਪੋਰਟ ਤਾਂ ਦਰਜ ਕਰਾਤੀ, ਪਰ ਉਹਨੇ ਕੋਈ ਖਾਸ ਇੰਟਰਸਟ ਨਹੀਂ ਦਿਖਾਇਆ। ਥੋੜੇ ਦਿਨਾਂ ਤੋਂ ਬਾਅਦ ਉਹ ਜਾ ਕੇ ਪੁੱਛ ਆਇਆ ਕਰੇ ਵੀ ਮੇਰੇ ਡੈਡੀ ਦਾ ਕੁਝ ਪਤਾ ਲੱਗਿਆ? ਪੁਲਿਸ ਵਾਲੇ ਕਹਿੰਦੇ ਵੀ ਅਸੀਂ ਲੱਭ ਰਹੇ ਹਾਂ। ਤੇ ਉਹ ਨਾ ਜਿਹੜਾ ਬੰਦਾ ਸੀ ਅੰਗਰੇਜ਼ ਸਿੰਘ, ਉਹਦਾ ਭਰਾ ਸੀ, ਕਿਤੇ ਬਾਹਰ ਸ਼ਹਿਰ ਦੇ ਵਿੱਚ ਰਹਿੰਦਾ ਸੀ। ਤੇ ਉਹਨੂੰ ਜਦੋਂ ਇਹ ਗੱਲ ਪਤਾ ਲੱਗੀ ਵੀ ਮਹੀਨੇ ਤੋਂ ਉੱਪਰ ਬੀਤ ਗਿਆ, ਦੋ ਮਹੀਨੇ ਹੋਣ ਵਾਲੇ ਹੋ ਗਏ, ਵੀ ਮੇਰੇ ਭਰਾ ਦਾ ਕੁਝ ਪਤਾ ਨਹੀਂ ਲੱਗਿਆ, ਵੀ ਐਂ ਤਾਂ ਫਿਰ ਗੱਲ ਨਹੀਂ ਬਣਨੀ ਹਨਾ। ਵੀ ਉਹ ਥਾਣੇ ਗਿਆ ਤੇ ਉੱਥੇ ਜਾ ਕੇ ਪੁਲਿਸ ਨੂੰ ਕਹਿੰਦਾ ਵੀ ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਕੀ ਡਿਊਟੀ ਆ? ਦੋ ਮਹੀਨੇ ਹੋ ਗਏ ਬੰਦਾ ਘਰੋਂ ਗਏ ਵਾ ਤੇ ਤੁਸੀਂ ਹਜੇ ਤੱਕ ਬੰਦਾ ਨਹੀਂ ਲੱਭ ਸਕੇ, ਵੀ ਕੀ ਚਾਹੀਦਾ ਤੁਹਾਨੂੰ? ਜੇ ਤੁਹਾਨੂੰ ਪੈਸੇ ਚਾਹੀਦੇ ਆ, ਕੁਝ ਵੀ ਚਾਹੀਦਾ ਤੁਸੀਂ ਦੱਸੋ, ਪਰ ਮੈਨੂੰ ਮੇਰੇ ਭਰਾ ਦੀ ਜਿਹੜੀ ਖਬਰ ਆ ਉਹ ਮਿਲਣੀ ਚਾਹੀਦੀ ਆ। ਜਦੋਂ ਇਹ ਲੱਗਿਆ ਪੁਲਿਸ ਵਾਲਿਆਂ ਨੂੰ ਹਨਾ ਵੀ ਹੁਣ ਤਾਂ ਗੱਲ ਵਧੂਗੀ, ਵੀ ਕਿਤੇ ਮੀਡੀਆ 'ਚ ਨਾ ਚਲੀ ਜਾਵੇ ਜਾਂ ਉੱਚ ਅਧਿਕਾਰੀਆਂ ਕੋਲ ਨਾ ਚਲੀ ਜਾਵੇ, ਤਾਂ ਪੁਲਿਸ ਆ ਜਿਹੜੀ ਉਹ ਮੁਸਤੈਦੀ ਦੇ ਵਿੱਚ ਆ ਗਈ। ਜਿਹੜੀ ਪੁਲਿਸ ਹੁੰਦੀ ਆ ਉਹਨੂੰ ਸਭ ਕੁਝ ਪਤਾ ਹੁੰਦਾ। ਉਹਨਾਂ ਨੂੰ ਰਿਪੋਰਟ ਦਰਜ ਕਰਾਉਣ ਵਾਲੇ ਬੰਦੇ ਤੋਂ ਲੈ ਕੇ ਜਿੱਥੇ ਜਿੱਥੇ ਵੀ ਉਹ ਜਿਹਦੇ ਨਾਲ ਵੀ ਮਿਲਦੇ ਆ, ਉਹਨਾਂ 'ਚ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸ਼ੱਕੀ ਕਿਹੜਾ। ਪਰ ਪੁਲਿਸ ਪਤਾ ਨਹੀਂ ਕਿਉਂ ਨਹੀਂ ਕਾਰਵਾਈ ਕਰ ਰਹੀ ਸੀ। ਜਿਵੇਂ ਆਪਣੇ ਲੋਕ ਕਹਿ ਦਿੰਦੇ ਆ ਵੀ ਪੈਸੇ ਖਾਦੇ ਆ, ਪਤਾ ਨਹੀਂ ਕੋਈ ਉੱਦਾਂ ਦੀ ਗੱਲ ਸੀ। ਚਲੋ ਭਾਈ ਉਹਨਾਂ ਆ ਗਈ ਜਦੋਂ ਮੁਸਤੈਦੀ ਦੇ ਵਿੱਚ ਤੇ ਉਹਨਾਂ ਨੇ ਖੰਗਾਲਣਾ ਸ਼ੁਰੂ ਕੀਤਾ। ਤੇ ਇੱਕ ਦਿਨ ਸਾਰੇ ਪਿੰਡ ਦੇ ਵਿੱਚ ਰੌਲਾ ਪੈ ਗਿਆ ਵੀ ਜਿਹੜਾ ਅੰਗਰੇਜ਼ ਸਿੰਘ ਆ ਉਹਦਾ ਕਤਲ ਹੋ ਗਿਆ। ਪੁਲਿਸ ਕਹਿੰਦੀ ਆ ਉਹਦਾ ਕਤਲ ਹੋ ਗਿਆ। ਪੁਲਿਸ ਨੇ ਪੁੱਛਗਿੱਛ ਕੀਤੀ ਆ ਤੇ ਅੱਜ ਉਹਦੀ ਜਿਹੜੀ ਲਾਸ਼ ਆ ਉਹ ਕੱਢੀ ਜਾਣੀ ਆ। ਸਾਰਾ ਪਿੰਡ ਹੈਰਾਨ ਵੀ ਉਹਦਾ ਕਤਲ ਕਿਹਨੇ ਕਰਤਾ, ਵੀ ਉਹ ਤਾਂ ਇੰਨਾ ਨਰਮ ਬੰਦਾ ਸੀ, ਕਿਸੇ ਨੂੰ ਕੁਝ ਕਹਿੰਦਾ ਨਹੀਂ ਸੀ, ਵੀ ਕਤਲ ਕਿਹਨੇ ਕਰਤਾ। ਚਲੋ ਥੋੜੇ ਟਾਈਮ ਬਾਅਦ ਇਹ ਖਬਰ ਫੈਲੀ ਵੀ ਉਹਦੇ ਮੁੰਡੇ ਨੇ ਉਹਦਾ ਕਤਲ ਕੀਤਾ। ਕੁਝ ਕੁ ਲੋਕ ਤਾਂ ਮੰਨ ਗਏ, ਕੁਝ ਕੁ ਲੋਕ ਘੁਸਰ ਪੁਸਰ ਕਰਨ ਲੱਗ ਗਏ ਜਿਹੜੇ ਆਸੇ-ਪਾਸੇ ਦੇ ਸੀ ਵੀ ਸਾਨੂੰ ਤਾਂ ਬਿੜਕ ਹੈਗੀ ਸੀ, ਸਾਨੂੰ ਤਾਂ ਪਤਾ ਸੀ। ਮੂੰਹ ਤੇ ਤਾਂ ਕੋਈ ਕਹਿੰਦਾ ਨਹੀਂ, ਸੱਚੀ ਗੱਲ ਤਾਂ ਕੋਈ ਆ ਕੇ ਕਹਿੰਦਾ ਨਹੀਂ। ਫਿਰ ਜਦੋਂ ਐਦਾਂ ਦੀ ਗੱਲ ਹੁੰਦੀ ਆ ਫਿਰ ਸਾਰੇ ਬੋਲਣ ਲੱਗ ਜਾਂਦੇ ਆ।
ਚਲੋ, ਦੁਪਹਿਰ ਦਾ ਟਾਈਮ ਸੀ ਬਾਰਾਂ ਕੁ ਵਜੇ ਦਾ, ਤੇ ਸਾਰਾ ਪਿੰਡ ਅੰਗਰੇਜ਼ ਦੇ ਘਰ ਦੇ ਆਲੇ ਦੁਆਲੇ ਇਕੱਠਾ ਹੋ ਗਿਆ। ਪੂਰਾ ਪਿੰਡ, ਆਂਢ ਗੁਆਂਢ ਦੇ ਲੋਕ ਸਾਰੇ ਪਿੰਡ ਦੇ ਆਂਢ ਗੁਆਂਢ ਦੀਆਂ ਕੋਠਿਆਂ ਤੇ ਚੜ੍ਹ ਗਏ। ਪੂਰਾ ਐਂ ਮਤਲਬ ਪਿੰਡ ਦੇ ਵਿੱਚ ਹੋ ਗਿਆ ਵੀ ਆਹ ਕੀ ਹੋ ਗਿਆ, ਕਿਉਂਕਿ ਇਹੋ ਜਿਹੀ ਘਟਨਾ ਨਾ ਕਦੇ ਵੇਖੀ ਸੀ ਪਿੰਡ ਦੇ ਵਿੱਚ, ਨਾ ਸੁਣੀ ਸੀ। ਰੌਲਾ ਪੈ ਗਿਆ ਬਈ ਲੋਕ ਜਿਹੜੇ ਵੀ ਸੁਣਦੇ ਜਾਂਦੇ ਉਧਰ ਨੂੰ, ਜਿਹੜੇ ਵੀ ਸੁਣਦੇ ਉਧਰ ਨੂੰ ਜਾਂਦੇ, ਤੇ ਪੁਲਿਸ ਜਿਹੜੀ ਇੱਕ ਕੁ ਵਜੇ ਪੁਲਿਸ ਆ ਜਾਂਦੀ ਆ। ਨਾਲ ਅੰਗਰੇਜ਼ ਸਿੰਘ ਦਾ ਮੁੰਡਾ ਹੁੰਦਾ ਤੇ ਉਹਨੂੰ ਘਰੇ ਲਿਆਂਦਾ ਜਾਂਦਾ। ਘਰੇ ਲਿਆ ਕੇ ਪੁਲਿਸ ਵੀਡੀਓਗ੍ਰਾਫੀ ਕਰਦੀ ਆ ਨਾਲ ਨਾਲ ਤੇ ਪੁੱਛਦੀ ਆ ਕਿ ਵੀ ਹਾਂਜੀ, ਕਿੱਥੇ ਆ ਲਾਸ਼? ਤੇ ਫਿਰ ਉਹਦਾ ਮੁੰਡਾ ਨਾ ਆਪਣੇ ਤੂੜੀ ਵਾਲੇ ਕਮਰੇ ਦੇ ਵਿੱਚੋਂ ਦੱਬੀ ਹੋਈ ਲਾਸ਼ ਆਪਣੇ ਪਿਤਾ ਦੀ ਕਢਵਾਉਂਦਾ। ਪਿੰਡ ਦੇ ਜਿੰਨੇ ਵੀ ਲੋਕ ਸੀ, ਸਾਰਿਆਂ ਦੀਆਂ ਧਾਹਾਂ ਨਿਕਲ ਗਈਆਂ, ਸਾਰਿਆਂ ਨੇ ਦੰਦਾਂ ਥੱਲੇ ਜੀਭ ਦੇ ਲਈ, ਤੇ ਹੈਰਾਨੀ ਇਸ ਗੱਲ ਦੀ ਵੀ ਇੰਨਾ ਨਰਮ ਮੁੰਡਾ ਜਿਹਤੇ ਕਦੇ ਕਿਸੇ ਨੇ ਸ਼ੱਕ ਨਹੀਂ ਕੀਤਾ ਸੀ, ਤੇ ਇੰਨਾ ਨਰਮ ਹੀ ਪਿਓ ਜਿਹਨੇ ਕਦੇ ਕੋਈ ਉਲਾਂਭਾ ਨਹੀਂ ਖੱਟਿਆ ਸੀ, ਵੀ ਇਹ ਗੱਲ ਕੀ ਬਣੀ। ਅਸਲ ਕਹਾਣੀ ਸ਼ੁਰੂ ਹੁੰਦੀ ਹੈ ਇਸ ਤੋਂ ਬਾਅਦ। ਪੁਲਿਸ ਆ ਜਿਹੜੀ ਲਾਸ਼ ਕੱਢ ਕੇ ਲੈ ਜਾਂਦੀ ਆ, ਲੋਕ ਲਾਹਨਤਾਂ ਪਾਉਂਦੇ ਨੇ, ਵਿੱਚ ਦੋ ਚਾਰ ਹੁੰਦੇ ਵੀ ਆ ਮੂੰਹ ਤੇ ਕਹਿਣ ਵਾਲੇ, ਉਹ ਮੂੰਹ ਤੇ ਵੀ ਗਾਲਾਂ ਕੱਢਦੇ ਨੇ ਉਹਦੇ ਪੁੱਤ ਨੂੰ। ਪੁਲਿਸ ਨੂੰ ਇਹ ਵੀ ਡਰ ਸੀ ਕਿ ਕਿਤੇ ਪਿੰਡ ਦੇ ਵਿੱਚ ਰੌਲਾ ਨਾ ਪੈ ਜੇ। ਪੁਲਿਸ ਬਹੁਤ ਮਾਤਰਾ ਦੇ ਵਿੱਚ ਪਿੰਡ ਦੇ ਵਿੱਚ ਪੁਲਿਸ ਹੋ ਜਾਂਦੀ ਆ, ਕਿਉਂਕਿ ਕਈ ਵਾਰੀ ਕੋਈ ਜਿਵੇਂ ਹੁਣ ਅੰਗਰੇਜ਼ ਸਿੰਘ ਦੇ ਭਰਾਵਾਂ ਨੂੰ ਗੁੱਸਾ ਸੀ, ਉਹਨਾਂ ਨੂੰ ਸ਼ੱਕ ਵੀ ਸੀ, ਇਸ ਕਰਕੇ ਪੁਲਿਸ ਨੂੰ ਇਹ ਵੀ ਡਰ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਰੌਲਾ ਨਾ ਪੈ ਜੇ। ਪੂਰੀ ਮਤਲਬ ਸਿਕਿਉਰਿਟੀ ਦੇ ਨਾਲ ਪੁਲਿਸ ਨਾ ਉਹਦੇ ਮੁੰਡੇ ਨੂੰ ਫਿਰ ਲੈ ਜਾਂਦੀ ਆ ਤੇ ਨਾਲੇ ਅੰਗਰੇਜ਼ ਸਿੰਘ ਦੀ ਲਾਸ਼ ਲੈ ਜਾਂਦੀ ਆ। ਫਿਰ ਦੋ ਚਾਰ ਦਿਨਾਂ ਬਾਅਦ ਪਿੰਡ ਦੀ ਪੰਚਾਇਤ ਆ ਜਿਹੜੀ ਉਹ ਜਾਂਦੀ ਆ ਤੇ ਉਹ ਕਹਿੰਦੀ ਵੀ ਤੁਸੀਂ ਸਾਨੂੰ ਘੱਟੋ ਘੱਟ ਇੱਦਾਂ ਤਾਂ ਦੱਸੋ ਵੀ ਇਹ ਗੱਲ ਕੀ ਬਣੀ, ਵੀ ਇਹ ਕੀ ਹੋਇਆ। ਤਾਂ ਫਿਰ ਪੁਲਿਸ ਦੇ ਬਿਆਨ ਆਉਂਦੇ ਨੇ ਸਾਹਮਣੇ, ਜੋ ਉਹ ਕਹਿੰਦੇ ਵੀ ਇਹ ਜਿਹੜਾ ਕਤਲ ਹੋਇਆ ਅੰਗਰੇਜ਼ ਸਿੰਘ ਦਾ, ਉਹਦੇ ਪੁੱਤ ਨੇ ਹੀ ਕੀਤਾ। ਤੇ ਜਦੋਂ ਉਹਦੇ ਪੁੱਤ ਦੇ ਬਿਆਨ ਲਏ ਗਏ ਤਾਂ ਇਹ ਗੱਲ ਸਾਹਮਣੇ ਆਈ ਕਿ ਉਹ ਸ਼ਰਾਬ ਪੀਂਦਾ ਸੀ, ਉਹ ਸ਼ਰਾਬ ਪੀ ਕੇ ਤੰਗ ਕਰਦਾ ਸੀ। ਪਰ ਇਸ ਗੱਲ ਦਾ ਸਾਰਾ ਆਂਢ ਗੁਆਂਢ ਤੇ ਸਾਰਾ ਪਿੰਡ ਗਵਾਹ ਸੀ ਕਿ ਉਹ ਸ਼ਰਾਬ ਪੀ ਕੇ ਕੋਈ ਨਹੀਂ ਤੰਗ ਕਰਦਾ ਸੀ। ਕਈ ਨਾ ਲੋਕ ਹੁੰਦੇ ਨੇ, ਕਈ ਬੰਦੇ ਇੱਦਾਂ ਦੇ ਹੁੰਦੇ ਆ ਵੀ ਜਿਹੜੇ ਛੋਟੀ ਉਮਰ ਤੋਂ ਕੰਮ ਲੱਗ ਜਾਂਦੇ ਆ ਤੇ ਜਾਂ ਨਸ਼ਿਆਂ 'ਚ ਪੈ ਜਾਂਦੇ ਆ। ਉਹ ਨਸ਼ੇ ਤਾਂ ਕਰਦੇ ਕਰਦੇ ਆ, ਪਰ ਉਹ ਆਪਣੀ ਜ਼ਿੰਮੇਵਾਰੀ ਆ ਜਿਹੜੀ ਖੂਬ ਨਿਭਾਉਂਦੇ ਆ। ਹੁਣ ਜਿਹੜਾ ਅੰਗਰੇਜ਼ ਸਿੰਘ ਦਾ ਮੁੰਡਾ ਸੀ, ਉਹ ਜਿੰਨਾ ਕੁ ਅੰਗਰੇਜ਼ ਸਿੰਘ ਤੋਂ ਪੜ੍ਹਾਇਆ ਗਿਆ ਉਹਨੇ ਪੜ੍ਹਾਇਆ ਤੇ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਵਧੀਆ ਜੋਬ ਕਰਦਾ ਸੀ। ਉਹਦੇ ਘਰ ਵਾਲੀ ਸੀ ਘਰੇ, ਉਹਦੀ ਮਾਂ ਸੀ ਤੇ ਅੰਗਰੇਜ਼ ਸਿੰਘ ਦੀ ਨੂੰਹ ਪੁੱਤ ਸੀਗੇ। ਅੰਗਰੇਜ਼ ਸਿੰਘ ਸੁਬਾਹ ਉੱਠਦਾ, ਉੱਠ ਕੇ ਪਸ਼ੂ ਨਵ੍ਹਾਉਂਦਾ, ਪਾਣੀ ਪਿਲਾਉਂਦਾ, ਜਿਹੜਾ ਵੀ ਕੰਮ ਪਸ਼ੂਆਂ ਦਾ ਹੁੰਦਾ ਪਿੰਡਾਂ ਦੇ ਵਿੱਚ ਫਿਰ ਉਹ ਖੇਤ ਜਾਂਦਾ ਪੱਠੇ ਲੈਣ, ਪੱਠੇ ਲਿਆ ਕੇ ਉਹ ਪੱਠੇ ਕੁਤਰਦਾ, ਸ਼ਾਮ ਦੇ ਪੱਠੇ ਵੀ ਉਹਨੇ ਪਾਉਣੇ ਸੀ। ਮਤਲਬ ਉਹ ਇੰਨੀ ਕੁ ਜ਼ਿੰਮੇਵਾਰੀ ਨਿਭਾਉਂਦਾ ਸੀ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ ਵੀ ਰੋਟੀ ਜੋਗਾ ਕੰਮ ਤਾਂ ਕਰਦਾ ਹੀ ਸੀ, ਪਰ ਜਿਹੜਾ ਅੰਗਰੇਜ਼ ਸਿੰਘ ਸੀ ਉਹ ਰੋਟੀ ਤੋਂ ਜ਼ਿਆਦਾ ਹੀ ਕੰਮ ਕਰਦਾ ਸੀ। ਬਸ ਉਹਨੂੰ ਇੱਕ ਆਦਤ ਸੀ ਜਾਂ ਇੱਕ ਵੈਲ ਸੀ ਕਿ ਉਹ ਸ਼ਾਮ ਨੂੰ ਦੋ ਪੈਗ ਲਾ ਕੇ ਰੋਟੀ ਖਾਂਦਾ ਸੀ, ਪਰ ਉਹ ਪੈਗ ਲਾ ਕੇ ਕਿਸੇ ਨੂੰ ਤੰਗ ਨਹੀਂ ਕਰਦਾ ਸੀ, ਕਿਸੇ ਨੂੰ ਗਾਲਾਂ ਨਹੀਂ ਕੱਢਦਾ ਸੀ। ਬਸ ਉਹਨੇ ਪੈਗ ਲਾਉਣੇ ਸੀ ਆਪਦੇ ਗਿਣਵੇਂ, ਪੈਗ ਲਾ ਕੇ ਰੋਟੀ ਖਾ ਕੇ ਉਹਨੇ ਸੌਂ ਜਾਣਾ ਸੀ। ਰੱਬ ਜਾਣੇ ਕੀ ਗੱਲ ਹੋਈ, ਕਿਉਂਕਿ ਸਾਰੀ ਗੱਲ ਪਰਿਵਾਰਕ ਬਾਹਰ ਨਹੀਂ ਨਿਕਲ ਸਕਦੀ ਤੇ ਪਤਾ ਵੀ ਨਹੀਂ ਲੱਗਿਆ, ਕਿਉਂਕਿ ਪੁਲਿਸ ਆ ਜਿਹੜੀ ਸਾਰੇ ਬਿਆਨ ਬਾਹਰ ਨਹੀਂ ਦੱਸਦੀ ਹੁੰਦੀ। ਬਸ ਇਹੀ ਬਿਆਨ ਸਾਹਮਣੇ ਆਇਆ ਕਿ ਇਹਦੇ ਮੁੰਡੇ ਨੇ ਇਹਦਾ ਕਤਲ ਕੀਤਾ। ਨਾਲ ਜਿਹੜੇ ਹੋਰ ਦੋ ਚਾਰ ਜਾਣੇ ਸੀਗੇ ਉਹਨਾਂ ਦੇ ਵੀ ਨਾਂ ਲਿਖਵਾ ਦਿੱਤੇ ਗਏ, ਉਹਨਾਂ ਨੂੰ ਵੀ ਫੜ ਲਿਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪਿੰਡ ਦੇ ਵਿੱਚ ਥੂ ਥੂ ਹੋਈ, ਪਿੰਡ ਦੇ ਵਿੱਚ ਹਫ਼ਤਾ ਦਸ ਦਿਨ ਰੋਟੀ ਨਹੀਂ ਪੱਕੀ। ਲੋਕਾਂ ਨੂੰ ਇਹ ਹੈਰਾਨੀ ਹੋਈ ਵੀ ਇੰਨਾ ਨਰਮ ਬੰਦਾ ਇਸ ਤਰ੍ਹਾਂ ਚਲਾ ਗਿਆ, ਵੀ ਐਡੀ ਕੀ ਗੱਲ ਹੋ ਗਈ। ਜਿੰਨੇ ਮੂੰਹ ਓਨੀਆਂ ਗੱਲਾਂ ਹੋਈਆਂ। ਚਲੋ ਉਹਦੇ ਭਰਾਵਾਂ ਨੇ ਪਾਠ ਪ੍ਰਕਾਸ਼ ਕਰਵਾਇਆ, ਉਹਦਾ ਭੋਗ ਵੀ ਪਾਇਆ। ਮੁੜ ਕੇ ਉਹਦੇ ਘਰ ਵਾਲੀ ਰੋਂਦੀ ਸੀ, ਉਹਦੀ ਨੂੰਹ ਰੋਂਦੀ ਸੀ, ਤਾਂ ਕਿਸੇ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ, ਉਹਨਾਂ ਦਾ ਭਾਂਡਾ ਤਿਆਗਤਾ। ਕਿਉਂਕਿ ਜਦੋਂ ਇੱਕ ਬੰਦਾ ਮਾਰ ਕੇ ਘਰੇ ਤੁਸੀਂ ਦੱਬੀ ਬੈਠੇ ਹੋ ਤੇ ਉੱਤੋਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣੇ ਹੋ ਵੀ ਉਹ ਤਾਂ ਗੁੰਮ ਹੋ ਗਿਆ। ਲੋਕ ਕਹਿੰਦੇ ਵੀ ਘੱਟੋ ਘੱਟ ਉਹਨੂੰ ਵਿਚਾਰੇ ਨੂੰ ਮਾਰਤਾ ਸੀ, ਉਹਦੀ ਇੰਨੀ ਦੁਰਦਸ਼ਾ ਤਾਂ ਨਾ ਕਰਦੇ। ਇਹ ਕਹਿ ਦਿੰਦੇ ਕਿ ਹਾਰਟ ਅਟੈਕ ਹੋ ਗਿਆ, ਉਹਦਾ ਸੰਸਕਾਰ ਕਰਦੇ, ਉਹਦੀਆਂ ਅੰਤਮ ਰਸਮਾਂ ਕਰਦੇ, ਵੀ ਫਿਰ ਤੁਹਾਨੂੰ ਨਾਟਕ ਵੀ ਨਹੀਂ ਕਰਨਾ ਆਇਆ। ਤੇ ਫਿਰ ਹੋਰ ਹੈਰਾਨੀ ਦੀ ਗੱਲ ਸੁਣ ਕੇ ਤੁਹਾਨੂੰ ਹੋਰ ਵੀ ਧੱਕਾ ਲੱਗੂ ਕਿ ਇਹ ਕੇਸ ਪੂਰੇ ਦਸ ਮਹੀਨੇ ਚੱਲਿਆ ਤੇ ਦਸ ਮਹੀਨਿਆਂ ਬਾਅਦ ਉਹੀ ਮੁੰਡਾ ਬਾ ਇੱਜ਼ਤ ਬਰੀ ਹੋ ਕੇ ਜੇਲ੍ਹ ਤੋਂ ਬਾਹਰ ਆ ਗਿਆ। ਤੁਸੀਂ ਇਹ ਦੇਖੋ ਵੀ ਜੇ ਲਾਸ਼ ਉਹਦੀ ਕਿਤੋਂ ਬਾਹਰੋਂ ਮਿਲੀ ਹੁੰਦੀ ਤਾਂ ਫਿਰ ਲੋਕ ਵੀ ਮੰਨ ਲੈਂਦੇ, ਤਾਂ ਫਿਰ ਹਰ ਇੱਕ ਮੰਨ ਲੈਂਦਾ ਵੀ ਹਾਂ ਸ਼ਾਇਦ ਉਹਨੇ ਸੁਸਾਈਡ ਕਰ ਲਿਆ ਜਾਂ ਕਿਸੇ ਨੇ ਹੋਰ ਮਾਰਤਾ। ਘਰੋਂ ਲਾਸ਼ ਕਢਵਾਈ ਹੋਵੇ, ਪ੍ਰੋਪਰ ਵੀਡੀਓਗ੍ਰਾਫੀ ਹੋਈ ਹੋਵੇ, ਫਿਰ ਵੀ ਤੁਸੀਂ ਇਹ ਦੇਖੋ ਵੀ ਸਾਡੇ ਦੇਸ਼ ਦਾ ਕਾਨੂੰਨ, ਉਹ ਮੁੰਡਾ ਬਾਇੱਜ਼ਤ ਬਰੀ ਵਾਪਸ ਆ ਗਿਆ। ਹਾਲਾਂਕਿ ਬਹੁਤ ਸਾਰੇ ਇਹੋ ਜਿਹੇ ਆਪਣੇ ਦੇਸ਼ ਦੀਆਂ ਜੇਲ੍ਹਾਂ ਵਿੱਚ ਕੈਦੀ ਆ ਜਿਹੜੇ ਵਿਚਾਰੇ ਸੜ ਰਹੇ ਆ, ਜਿਨ੍ਹਾਂ ਨੇ ਕੋਈ ਗੁਨਾਹ ਨਹੀਂ ਕੀਤਾ, ਫਿਰ ਵੀ ਉਹ ਜੇਲ੍ਹ ਤੋਂ ਬਾਹਰ ਨਹੀਂ ਆ ਰਹੇ। ਤੇ ਇੱਕ ਸ਼ਰੇਆਮ ਕਾਤਲ, ਉਹ ਵੀ ਆਪਣੇ ਪਿਓ ਦਾ ਕਾਤਲ। ਲੋਕ ਪਤਾ ਕੀ ਕਹਿੰਦੇ ਸੀ ਇਹੋ ਗੱਲ ਸੁਣ ਕੇ ਕਿ ਫਾਂਸੀ ਦੀ ਸਜ਼ਾ ਹੋਊ, ਕਿਉਂਕਿ ਪਰਿਵਾਰਕ ਰਿਸ਼ਤੇ ਹੁੰਦੇ ਆ ਜਿਹੜੇ ਬਹੁਤ ਵਿਸ਼ਵਾਸਯੋਗ ਹੁੰਦੇ ਆ, ਤੇ ਜਦੋਂ ਕੋਈ ਇਹਨਾਂ 'ਚ ਵਿਸ਼ਵਾਸਘਾਤ ਕਰਦਾ ਤਾਂ ਅਕਸਰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਆ, ਨਾ ਫਾਂਸੀ ਦੀ ਉਮਰ ਕੈਦ ਦੀ ਹੋਊ। ਪਰ ਕਾਨੂੰਨ ਅੰਨ੍ਹਾ, ਸੱਚੀ ਕਾਨੂੰਨ ਅੰਨ੍ਹਾ, ਤੇ ਉਹਨਾਂ ਨੇ ਪਤਾ ਨਹੀਂ ਕਿਸ ਬੇਸ ਤੇ ਕਿਸ ਤਰੀਕੇ ਨਾਲ ਮੁੰਡੇ ਨੂੰ ਬਰੀ ਕੀਤਾ। ਮੁੰਡਾ ਦਸ ਮਹੀਨਿਆਂ ਤੋਂ ਵਾਪਸ ਘਰ ਆ ਗਿਆ। ਥੋੜਾ ਟਾਈਮ ਉਹ ਪਿੰਡ ਦੇ ਵਿੱਚ ਰਿਹਾ। ਜਦੋਂ ਪਿੰਡ ਦੇ ਲੋਕੀ ਉਹਨੂੰ ਮੂੰਹ ਲਾਉਣੋਂ ਹਟ ਗਏ, ਉਹਨਾਂ ਦਾ ਭਾਂਡਾ ਹੀ ਤਿਆਗਤਾ ਸੀ। ਫਿਰ ਉਹਨਾਂ ਨੂੰ ਐਂ ਲੱਗਿਆ ਵੀ ਸਾਡਾ ਇੱਥੇ ਰਹਿਣਾ ਠੀਕ ਨਹੀਂ, ਫਿਰ ਉਹ ਪਿੰਡ ਛੱਡ ਕੇ ਚਲੇ ਗਏ ਸੀ। ਇਹ ਘਟਨਾ ਬਿਲਕੁਲ ਸੱਚੀ ਘਟਨਾ, ਅੱਖੀਂ ਦੇਖਣ ਦੀ ਗੱਲ ਹੈ।
ਇਸ ਤਰ੍ਹਾਂ ਸਾਡੇ ਦੇਸ਼ ਦਾ ਕਾਨੂੰਨ ਹੈ ਵੀ ਇੱਥੇ ਸੱਚ ਨੂੰ ਫਾਂਸੀ ਆ ਤੇ ਝੂਠ ਆ ਜਿਹੜਾ ਉਹ ਸ਼ਰੇਆਮ ਵਿਕਦਾ, ਸ਼ਰੇ ਲੋਕ ਇੰਨੇ ਵੱਡੇ ਗੁਨਾਹ ਕਰਕੇ ਸ਼ਰੇਆਮ ਬਾਹਰ ਘੁੰਮਦੇ ਫਿਰਦੇ ਨੇ ਤੇ ਬਹੁਤ ਸਾਰੇ ਬੇਦੋਸ਼ੇ ਜੇਲ੍ਹਾਂ ਵਿੱਚ ਸੜ ਰਹੇ ਨੇ। ਹੁਣ ਇਹੋ ਜਿਹੀਆਂ ਗੱਲਾਂ ਸੁਣ ਕੇ ਬੰਦਾ ਇਹ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਆਪਾਂ ਯਕੀਨ ਕਿਸ ਤੇ ਕਰੀਏ ਤੇ ਕਿਸ ਤੇ ਨਾ ਕਰੀਏ। ਅੱਜ ਕੱਲ੍ਹ ਕੋਈ ਪਤਾ ਨਹੀਂ, ਸੱਚੀ ਮੁੱਚੀ ਕਲਯੁੱਗ ਆ, ਇਹ ਨਹੀਂ ਪਤਾ ਕਦੋਂ ਕੋਈ ਰਿਸ਼ਤਾ ਬੇਈਮਾਨ ਹੋ ਜਾਵੇ ਤੇ ਕਦੋਂ ਕਿਸੇ ਦੀ ਮੌਤ ਦਾ ਕਾਰਨ ਬਣ ਜਾਵੇ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।